ਕੀ ਕਿਸੇ ਵਿਅਕਤੀ ਦੀ ਸੁੰਦਰਤਾ ਪਿੱਛੇ ਵੀ ਉਸ ਦਾ ਕਤਲ ਹੋ ਸਕਦਾ? ਅਜਿਹੀ ਇੱਕ ਕਹਾਣੀ ਨਿਕਲ ਕੇ ਸਾਹਮਣੇ ਆਈ ਆ। ਸਾਈਕੋ ਕਿੱਲਰ ਦੀ ਕਹਾਣੀ ਆ, ਹਰਿਆਣੇ ਦੇ ਪਾਣੀਪਤ ਦੇ ਨਾਲ ਸੰਬੰਧਿਤ ਆ, ਜਿਸ ਨੇ ਹਰ ਇੱਕ ਵਿਅਕਤੀ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਇੱਕ ਔਰਤ ਜਿਹੜੀ ਕਿਸੇ ਨੂੰ ਆਪਣੇ ਤੋਂ ਸੋਹਣਾ ਜਾਂ ਫਿਰ ਸੁੰਦਰ ਹੁੰਦਾ ਨਹੀਂ ਦੇਖ ਸਕਦੀ ਸੀ ਤੇ ਇੱਥੋਂ ਤੱਕ ਕਿ ਬੱਚਿਆਂ ਦੇ ਕਤਲ ਕਰ ਦਿੰਦੀ ਸੀ। ਇਸ ਵਕਤ ਪੁਲਿਸ ਨੇ ਗ੍ਰਿਫਤਾਰ ਕੀਤਾ। ਪਿੱਛੇ ਜੋ ਦੋਸਤ ਦੇ ਦਿਮਾਗ ਦੇ ਵਿੱਚ ਮਾਨਸਿਕਤਾ ਕੀ ਭਰੀ ਹੋਈ ਸੀ, ਸਾਰੇ ਪੁਲਿਸ ਨੇ ਖੁਲਾਸੇ ਕੀਤੇ ਨੇ। ਦਰਅਸਲ ਇੱਕ ਪਾਣੀਪਤ ਦੀ ਜਿਹੜੀ ਸਾਈਕੋ ਕਿੱਲਰ ਆ, ਉਸ ਨੇ ਤਿੰਨ ਕੁੜੀਆਂ ਦਾ ਕਤਲ ਕਰ ਦਿੱਤਾ, ਪਰ ਕਹਾਣੀ ਇੱਥੋਂ ਤੱਕ ਪਹੁੰਚੀ ਕਿ ਉਸਨੇ ਇੱਕ ਆਪਣੇ ਪੁੱਤਰ ਨੂੰ ਵੀ ਜਿਹੜੀ ਜਾਨ ਨਹੀਂ ਬਖਸ਼ੀ, ਪੁੱਤਰ ਦਾ ਵੀ ਕਤਲ ਕਰ ਦਿੱਤਾ। ਇਹ ਕਹਾਣੀ ਇੰਨੀ ਹੈਰਾਨ ਕਰਨ ਵਾਲੀ ਆ ਕਿ ਇਹ ਔਰਤ ਸੁੰਦਰਤਾ ਦੇ ਨਾਲ ਇੰਨੀ ਮੋਹਿਤ ਸੀ ਕਿ ਉਸਨੇ ਤਿੰਨ ਕੁੜੀਆਂ ਨੂੰ ਪਾਣੀ ਦੇ ਟੱਬ ਦੇ ਵਿੱਚ ਡੁਬੋ ਕੇ ਮਾਰ ਦਿੱਤਾ ਤੇ ਸ਼ੱਕ ਤੋਂ ਬਚਣ ਦੇ ਲਈ ਉਸਨੇ ਆਪਣੇ ਪੁੱਤਰ ਦਾ ਵੀ ਕਤਲ ਕਰ ਦਿੱਤਾ। ਹਰਿਆਣੇ ਦੀ ਇਹ ਸਾਈਕੋ ਕਿੱਲਰ ਦੀ ਕਹਾਣੀ ਆ। ਪੁਲਿਸ ਨੇ ਜਿਹੜਾ ਪੂਨਮ ਨੂੰ, ਪੂਨਮ ਉਸ ਔਰਤ ਦਾ ਨਾਮ ਆ, ਉਸ ਨੂੰ ਗ੍ਰਿਫਤਾਰ ਕਰ ਲਿਆ। ਇੱਕ ਸਾਈਕੋ ਕਿੱਲਰ ਜਿਸ ਨੇ ਹਰਿਆਣੇ ਦੇ ਵਿੱਚ ਚਾਰ ਬੱਚਿਆਂ ਦਾ ਕਤਲ ਕੀਤਾ। ਉਸ ਤਿੰਨ ਕੁੜੀਆਂ ਦਾ ਪਹਿਲਾਂ ਕਤਲ ਕਰਦੀ ਆ ਪਾਣੀ ਵਾਲੇ ਟੱਬ ਦੇ ਵਿੱਚ ਡੁਬੋ ਕੇ, ਬਚਣ ਦੇ ਲਈ ਆਪਣੇ ਪੁੱਤਰ ਦਾ ਵੀ ਕਤਲ ਕੀਤਾ ਜਾਂਦਾ। ਦਰਅਸਲ ਕਤਲ ਦੀ ਵਜ੍ਹਾ ਇੰਨੀ ਸਿਰਫ ਸੀ, ਕੋਈ ਪੁਰਾਣੀ ਰੰਜਿਸ਼ ਨਹੀਂ ਸੀ ਕਿ ਉਹ ਲੜਕੀਆਂ ਉਸ ਨੂੰ ਇੰਜ ਮਹਿਸੂਸ ਹੁੰਦਾ ਸੀ ਕਿ ਜਦੋਂ ਵੱਡੀਆਂ ਹੋਣਗੀਆਂ ਉਹ ਉਸ ਤੋਂ ਸੁੰਦਰ ਲੱਗਣਗੀਆਂ, ਜਾਣੀ ਕਿ ਉਹ ਲੜਕੀਆਂ ਦੀ ਸੁੰਦਰਤਾ ਹੀ ਉਸ ਪੂਨਮ ਦੇ ਲਈ ਜਾਂ ਫਿਰ ਸਾਈਕੋ ਕਿੱਲਰ ਦੇ ਲਈ ਨਫ਼ਰਤ ਬਣ ਗਈ। ਹਰਿਆਣੇ ਦੇ ਵਿੱਚ ਚਾਰ ਬੱਚਿਆਂ ਦਾ ਕਤਲ ਕਰਨ ਵਾਲੀ, ਉਸ ਤੇ ਪਹਿਲੀ ਨਜ਼ਰ ਦੇ ਵਿੱਚ ਤਾਂ ਵਿਸ਼ਵਾਸ ਕਰਨਾ ਹੀ ਮੁਸ਼ਕਲ ਆ ਕਿ ਕੋਈ ਕਿਸੇ ਛੋਟੇ ਬੱਚੇ ਦੀ ਸੁੰਦਰਤਾ ਤੋਂ ਇੰਨੀ ਨਫ਼ਰਤ ਕਰ ਸਕਦਾ ਕਿ ਉਸ ਦਾ ਕਤਲ ਹੀ ਕਰ ਦੇਵੇ ਕੋਈ ਛੋਟੀ ਬੱਚੀ ਜਾਂ ਉਸ ਦਾ ਆਪਦਾ ਹੀ ਪੁੱਤਰ ਹੈ। ਇਹ ਵੀ ਕਿਹਾ ਜਾਂਦਾ ਨਾ ਕਿ ਜਿਹੜੇ ਪੁੱਤ ਕਪੁੱਤ ਹੋ ਸਕਦੇ ਨੇ, ਮਾਪੇ ਕੁਮਾਪੇ ਨਹੀਂ ਹੋ ਸਕਦੇ। ਤਾਂ ਇਸ ਉਦਾਹਰਨ ਨੂੰ ਵੀ ਇੱਥੇ ਤਾਂ ਇਸ ਮੁਹਾਵਰੇ ਨੂੰ ਝੂਠਾ ਪਾ ਕੇ ਰੱਖ ਦਿੱਤਾ ਕਿ ਇੱਕ ਪੁੱਤ ਦੀ ਸੁੰਦਰਤਾ ਨੇ ਜਿਹੜਾ ਮਾਂ ਦੇ ਅੰਦਰ ਇੰਨੀ ਨਫ਼ਰਤ ਭਰ ਕੇ ਰੱਖ ਦਿੱਤੀ ਤੇ ਉਸਨੇ ਪਹਿਲਾਂ ਤਿੰਨ ਹੋਰ ਵੱਖ ਕਿਸੇ ਦੀਆਂ ਜਿਹੜੀਆਂ ਲੜਕੀਆਂ ਸੀ, ਛੋਟੀਆਂ ਬੱਚੀਆਂ, ਉਹਨਾਂ ਦਾ ਕਤਲ ਕੀਤਾ ਤੇ ਫਿਰ ਆਪਣੇ ਛੋਟੇ ਪੁੱਤਰ ਦਾ ਵੀ ਜਿਹੜਾ ਕਤਲ ਕਰ ਦਿੱਤਾ। ਪਾਣੀਪਤ ਦੇ ਐਸਪੀ ਭੁਪਿੰਦਰ ਸਿੰਘ ਨੇ ਕਿਹਾ ਕਿ ਔਰਤ ਨੇ ਸੁੰਦਰਤਾ ਦੀ ਜਿਹੜੀ ਦਿਖਣ ਵਾਲੀਆਂ ਕੁੜੀਆਂ ਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ। ਪਹਿਲਾਂ 2023 ਦੇ ਵਿੱਚ ਇਸੇ ਔਰਤ ਨੇ ਦੋ ਜਿਹੜਾ ਲੜਕੀਆਂ ਦਾ, ਬੱਚੀਆਂ ਦਾ, ਛੋਟੀਆਂ ਦਾ ਕਤਲ ਕੀਤਾ। ਉਸ ਸ਼ੱਕ ਤੋਂ ਬਚਣ ਦੇ ਲਈ ਉਸਨੇ ਆਪਣੇ ਪੁੱਤਰ ਨੂੰ ਵੀ ਮਾਰ ਦਿੱਤਾ। ਹੁਣ ਉਸਨੇ ਆਪਣੇ ਜਿਹੜਾ ਇੱਕ ਹੋਰ ਕਤਲ ਕੀਤਾ ਕਿ ਚੌਥੇ ਬੱਚੇ ਨੂੰ ਮਾਰਨ ਤੋਂ ਬਾਅਦ, ਚੌਥੀ ਬੱਚੀ ਨੂੰ ਮਾਰਨ ਤੋਂ ਬਾਅਦ ਪੁਲਿਸ ਨੇ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਪੁਲਿਸ ਸੁਪਰਡੈਂਟ ਨੇ ਇਹ ਵੀ ਗੱਲ ਆਖਿਆ ਕਿ ਔਰਤ ਦਾ ਇਰਾਦਾ ਇਹ ਯਕੀਨੀ ਬਣਾਉਂਦਾ ਕਿ ਕੋਈ ਵੀ ਕੁੜੀ ਵੱਡੀ ਹੋ ਕੇ ਉਸ ਤੋਂ ਸੁੰਦਰ ਨਾ ਬਣੇ, ਇਸ ਲਈ ਕੁੜੀਆਂ ਦਾ ਕਤਲ ਕਰ ਦਿੱਤਾ। ਪਾਣੀਪਤ ਦੇ ਐਸਐਸਪੀ ਨੇ ਇਹ ਵੀ ਬਿਆਨ ਦਿੱਤਾ ਕਿ ਔਰਤ ਦੀ ਗ੍ਰਿਫਤਾਰੀ ਤੋਂ ਬਾਅਦ ਪਾਣੀਪਤ ਦੇ ਜੋ ਪੁਲਿਸ ਪ੍ਰਸ਼ਾਸਨ ਨੇ ਪੁੱਛਗਿੱਛ ਦੇ ਵਿੱਚ ਖੁਲਾਸੇ ਹੋਏ ਨੇ, ਔਰਤ ਨੇ ਇਹ ਖੁਦ ਕਬੂਲਿਆ ਕਿ ਉਹ ਸੁੰਦਰ ਕੁੜੀਆਂ ਨੂੰ ਨਿਸ਼ਾਨਾ ਬਣਾਉਂਦੀ ਸੀ, ਉਹ ਰਿਸ਼ਤੇਦਾਰ ਅਤੇ ਪਰਿਵਾਰਕ ਮੈਂਬਰਾਂ ਦਾ ਕਤਲ ਕਰਦੀ ਸੀ। ਉਹ ਸਾਈਕੋ ਕਿੱਲਰ ਵਰਗੀ ਮਾਨਸਿਕਤਾ ਹੈ, ਉਹ ਸੁੰਦਰ ਕੁੜੀਆਂ ਨੂੰ ਨਫ਼ਰਤ ਕਰਦੀ ਹੈ, ਇਸੇ ਕਰਕੇ ਉਸਨੇ ਆਪਣੇ ਪੁੱਤਰ ਦਾ ਵੀ ਕਤਲ ਕੀਤਾ। ਪਹਿਲਾਂ ਦੋ ਕੁੜੀਆਂ ਦਾ, ਛੋਟੀਆਂ ਬੱਚੀਆਂ ਦਾ ਕਤਲ ਕੀਤਾ, ਕਤਲ ਤੋਂ ਬਚਣ ਲਈ ਆਪਣੇ ਪੁੱਤਰ ਦਾ ਵੀ ਕਤਲ ਕੀਤਾ। ਤੇ ਉਹ ਅੱਗੇ ਪੁਲਿਸ ਪ੍ਰਸ਼ਾਸਨ ਨੇ ਇਹ ਵੀ ਦੱਸਿਆ ਕਿ ਉਹ ਜਿਹੜਾ ਹੁਣ ਦਾ ਘਟਨਾਕ੍ਰਮ ਆ ਜਾਂ ਫਿਰ ਇਹ ਚਾਰ ਕਤਲਾਂ ਤੋਂ ਬਾਅਦ ਇਸ ਕਰਕੇ ਜਿਹੜੀ ਪੂਨਮ ਸਾਈਕੋ ਕਿੱਲਰ ਫੜੀ ਜਾਂਦੀ ਆ ਕਿ ਇੱਕ 6 ਸਾਲ ਦੀ ਜਿਹੜੀ ਛੋਟੀ ਬੱਚੀ ਹੁੰਦੀ ਆ, ਪਾਣੀ ਵਾਲੇ ਜਿਹੜਾ ਟੱਬ ਆ ਉਸ ਦੇ ਵਿੱਚ ਨਹੀਂ ਡੁੱਬ ਸਕਦੀ। ਜਦੋਂ ਇਸ ਤਰੀਕੇ ਦੀ ਕਹਾਣੀ ਸਾਹਮਣੇ ਆਉਂਦੀ ਹੈ ਤੇ ਦੂਜੀ ਜਿਹੜੀ ਵੱਖਰੀ ਗੱਲ ਆ ਕਿ ਜਿਹੜਾ ਗੇਟ ਆ ਘਰ ਦਾ ਉਹ ਵੀ ਬਾਹਰੋਂ ਬੰਦ ਸੀ, ਭਾਵ ਕਿ ਸਪਸ਼ਟ ਸੀ ਕਿ ਕੋਈ ਵੀ ਕੁੜੀ ਨੂੰ ਇੱਕ ਕਮਰੇ ਦੇ ਵਿੱਚ ਲੈ ਗਿਆ ਤੇ ਫਿਰ ਉਸ ਦਾ ਕਤਲ ਕਰ ਦਿੱਤਾ। ਕਿਸੇ ਵੀ ਸੁੰਦਰ ਕੁੜੀ ਨੂੰ ਦੇਖ ਕੇ ਔਰਤ ਜਿਹੜੀ ਪਾਗਲ ਹੋ ਜਾਂਦੀ ਸੀ, ਉਹ ਜਿਹੜੀ ਇੰਜ ਜਿਹੜਾ ਜਾਂ ਕਹਿੰਦੇ ਕਿ ਚਿਣਚਿਣਾਉਂਦੀ ਸੀ ਜਾਂ ਫਿਰ ਨਫ਼ਰਤ ਇੰਨੀ ਜ਼ਿਆਦਾ ਵੱਧ ਜਾਂਦੀ ਸੀ ਕਿ ਮਨ ਦੇ ਵਿੱਚ ਆਉਂਦਾ ਸੀ ਕਿ ਉਸ ਦਾ ਕਤਲ ਕਰ ਦਿੱਤਾ ਜਾਵੇ। ਅਜਿਹਾ ਜਿਹੜਾ ਉਸਨੇ ਪੁਲਿਸ ਦੇ ਸਾਹਮਣੇ ਕਬੂਲਿਆ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਜਿਹੜੀ ਸਾਰੀ ਇਹ ਉਸ ਦੀ ਪਿੱਛੇ ਦੀ ਮਾਨਸਿਕਤਾ ਚੱਲਦੀ ਸੀ, ਕੀ ਉਸ ਦੇ ਦਿਮਾਗ ਦੇ ਵਿੱਚ ਚੱਲਦਾ ਸੀ ਸਾਰੇ, ਹਾਲਾਂਕਿ ਅੱਗੇ ਹੋਰ ਵੱਖਰੇ ਵੀ ਖੁਲਾਸੇ ਕਰਨੇ, ਪਰ ਹੁਣ ਤੱਕ ਦੇ ਜਿਹੜੇ ਖੁਲਾਸੇ ਨੇ ਉਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ, ਜਿਸ ਦੇ ਵਿੱਚ ਭਾਵ ਕਿ ਸੋਨੀਪਤ ਦੇ ਭਵਾ ਪਿੰਡ ਦੀ ਵਸਨੀਕ ਆ ਜਿਹੜੀ ਨਵੀਨ ਦੀ ਜਿਹੜੀ ਪਤਨੀ ਪੂਨਮ, 2023 ਦੇ ਵਿੱਚ ਉਸਨੇ ਆਪਣੀ ਭਰਜਾਈ ਦੀ ਧੀ ਦਾ ਕਤਲ ਕੀਤਾ, ਆਪਣੇ ਪੁੱਤਰ ਦਾ ਕਤਲ ਕੀਤਾ। ਅਗਸਤ 2025 ਦੇ ਵਿੱਚ ਔਰਤ ਨੇ ਸਿਵਾ ਪਿੰਡ ਦੀ ਇੱਕ ਕੁੜੀ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਉਸ ਦੇ ਸਾਰੇ ਪਿੱਛੇ ਕਹਾਣੀ ਚੱਲਦੀ ਹੈ ਜਿਹੜੀ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ। ਹੋਰ ਕਿਸ ਤਰੀਕੇ ਦੇ ਖੁਲਾਸੇ ਹੋਏ ਨੇ, ਮਾਨਸਿਕਤਾ ਕੀ ਸੀ, ਪੁਲਿਸ ਨੇ ਉਹ ਵੀ ਖੁਲਾਸੇ ਕੀਤੇ ਨੇ। ਇੱਕ ਵਾਰ ਤੁਹਾਨੂੰ ਉਸ ਦੇ ਉੱਪਰ ਵੀ ਝਾਤ ਮਰਵਾ ਦਿੰਦੇ ਹਾਂ।
1 दिसंबर को शाम को एक कंट्रोल रूम में सूचना मिलती है कि एक 6 साल की बच्ची विधि नौलथा गांव में पानी के टब में डूबने से उसकी मृत्यु हो गई। पुलिस मौके पर पहुंची, शुरुआती छानबीन की, पता लगा कि एक जब वो डेड बॉडी रिकवर हुई इसकी तो कमरा बाहर से बंद था, तो हालात संदेहजनक थे, तो बॉडी को वहाँ से शिफ्ट करवा के हॉस्पिटल में रखवाया गया और उसमें हमने मर्डर का केस जो सीन ऑफ क्राइम टीम और जो क्राइम वेसी लगने से देखने से मौके को लगा था कि इसमें हत्या की आशंका और हत्या ही लग रही थी। तो उसमें 6 साल की बच्ची विधि की जो हत्या थी उसमें हमने एफआईआर दर्ज करके 2 तारीख को हमारी क्राइम टीम और डीएसपी जो हमारे सीडब्ल्यू नवीन उनकी एक टीम बना के इसके अनुसंधान में हमने लगाया। तो हमने उसी की ही जो रिश्ते में चाची लगती है उसको इसमें गिरफ्तार किया है। वजह जो उसकी हत्या करने की है, जोर से कल से पूछताछ जो हम डिटेल में की है, यही इन्होंने बताया कि जो सुंदर बच्चियां हैं उनसे इसको नफरत सी है। इन्हें पहले और भी कई खुलासे हुए हैं, इसने और भी 3 बच्चों की हत्या की हुई है पीछे।